ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਕਿਵੇਂ ਹੋ ਸਾਰੇ ਜਣੇ? ਉਮੀਦ ਹੈ ਕਿ ਸਾਰੇ ਜਣੇ ਵਧੀਆ ਹੋਵੋਗੇ ਤੇ ਮਸਤ ਹੋਵੋਗੇ। ਤੇ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਸਾਨੂੰ ਵਿਆਹ ਆ ਗਿਆ ਏ ਤੇ ਵਿਆਹ ਦੇ ਵਿੱਚ ਅਸੀਂ ਸ਼ਾਪਿੰਗ ਕਰ ਰਹੇ ਹਾਂ। ਤੇ ਸ਼ਾਪਿੰਗ ਤੁਹਾਨੂੰ ਮੈਂ ਦੱਸਾਂਗੀ ਕਿ ਵਿਆਹ ਵਿਆਹ ਕਿਹਦਾ ਏ ਤੇ ਕਿਹਦੇ ਵਾਸਤੇ ਸ਼ਾਪਿੰਗ ਕਰ ਰਹੇ ਹਾਂ ਨਾ। ਤੇ ਪਹਿਲੇ ਤੁਸੀਂ ਦੇਖੋ ਕਿ ਆਹ ਸੂਟ ਕਿਹੜੇ ਵਧੀਆ ਤੇ ਕਿਹੜੇ ਨਹੀਂ ਵਧੀਆ। ਤੇ ਅਸੀਂ ਇੱਥੇ ਸੂਟ ਲੈ ਰਹੇ ਹਾਂ, ਸ਼ਾਪ ਤੇ ਆਏ ਹਾਂ ਤੇ ਇੱਥੇ ਅਸੀਂ ਪੰਜਾਬੀ ਸੂਟ, ਅਨਸਟਿਚ ਸੂਟ ਆਏ ਤੇ ਇਹਨਾਂ ਨੂੰ ਅਸੀਂ ਆਪ ਸਵਾਵਾਂਗੇ। ਤੇ ਦੇਖੋ ਤੁਹਾਨੂੰ ਕਿਹੜਾ ਕਿਹੜਾ ਸੋਹਣਾ ਲੱਗਦਾ, ਤੁਸੀਂ ਮੈਨੂੰ ਕਮੈਂਟ ਦੇ ਵਿੱਚ ਜ਼ਰੂਰ ਦੇ ਦੱਸਣਾ, ਠੀਕ ਆ। ਤੇ ਇੱਥੇ ਅਸੀਂ ਥੋੜ੍ਹੀ ਸ਼ਾਪਿੰਗ ਕੀਤੀ ਆ। ਰੈਡੀਮੇਡ ਸੂਟ ਤਾਂ ਨਹੀਂ ਹੈਗੇ, ਇਹ ਅਨਸਟਿਚ ਸੂਟ ਆ। ਤੇ ਇਹਨਾਂ ਵਿੱਚੋਂ ਅਸੀਂ ਜੋ ਵੀ ਸੂਟ ਲੈਣੇ ਸੀ ਲੈ ਲਏ ਆ। ਉਸ ਤੋਂ ਬਾਅਦ ਅਸੀਂ ਰੈਡੀਮੇਡ ਸ਼ੋਪ ਤੇ, ਰੈਡੀਮੇਡ ਜਿਹੜੀ ਦੁਕਾਨ ਹੈਗੀ ਸੂਟਾਂ ਦੀ, ਲਹਿੰਗਿਆਂ ਦੀ, ਉਸ ਤੇ ਉੱਥੇ ਆ ਗਏ ਅਸੀਂ ਸ਼ੋਪ ਦੇ ਵਿੱਚ। ਤੇ ਇੱਥੇ ਅਸੀਂ ਡਰੈਸ ਲੈਣੀ ਸੀਗੀ ਰੈਡੀਮੇਡ, ਕਿਉਂਕਿ ਲਹਿੰਗਾ ਵਗੈਰਾ, ਚੋਲੀ ਵਗੈਰਾ ਲੈਣੀ ਸੀ ਤੇ ਗਾਊਨ ਵਗੈਰਾ ਦੇਖਣਾ ਸੀ ਅਸੀਂ ਕਿਹੜੀ ਡਰੈਸ ਵਧੀਆ ਲਈਏ ਰਿਸੈਪਸ਼ਨ ਦੇ ਉੱਤੇ। ਤੇ ਉਹਦੇ ਵਾਸਤੇ ਅਸੀਂ ਦੇਖ ਰਹੇ ਸੀ ਡਰੈਸ ਤੇ ਡਰੈਸ ਬਹੁਤ ਸੋਹਣੀ ਲੱਗ ਰਹੀ ਸੀ। ਇਹ ਥੋੜ੍ਹੀ ਸੀ ਗ੍ਰੀਨ ਜਿਹਾ ਦਾ ਕਲਰ ਸੀਗਾ, ਲਾਈਟ ਕਲਰ ਸੀਗਾ, ਬਹੁਤ ਪਿਆਰਾ ਕਲਰ ਸੀ ਲਾਈਟ ਦੇ ਵਿੱਚ। ਬਟ ਉੱਥੇ ਕੁਛ ਹੋਰ ਸੀ, ਇੱਥੇ ਕੁਛ ਹੋਰ ਦਿਖਾਈ ਰਹੀ ਹੈ ਤੇ ਕੈਮਰੇ ਦੇ ਕਰਕੇ ਸੀ, ਬਟ ਮੈਂ ਤੁਹਾਨੂੰ ਦੱਸਦੀ ਹਾਂ, ਸੀ ਗ੍ਰੀਨ ਕਲਰ ਸੀ, ਬਹੁਤ ਪਿਆਰਾ ਲਹਿੰਗਾ ਸੀਗਾ ਇਹ। ਤੇ ਇਹ ਅਸੀਂ ਬਾਈ ਕੀਤਾ। ਉਸ ਤੋਂ ਬਾਅਦ ਫਿਰ ਅਸੀਂ ਹੋਰ ਦੇਖਣ ਦੇ ਸੀ ਤੇ ਫਿਰ ਉਸ ਤੋਂ ਬਾਅਦ ਜਿਹੜੀ ਸੂਟ ਲਏ ਸੀ ਉਹਦੇ ਵਾਸਤੇ ਲਾਈਨਿੰਗ ਵਗੈਰਾ ਲਈ। ਲਾਈਨਿੰਗ ਲੈਣ ਤੋਂ ਬਾਅਦ ਫਿਰ ਅਸੀਂ ਹੋਰ ਵੀ ਦੇਖਿਆ ਵੀ ਕੀ ਪਸੰਦ ਹੈਗਾ ਸਾਨੂੰ, ਲਹਿੰਗਾ ਵਗੈਰਾ ਕੁਛ ਹੈਗਾ, ਗਾਊਨ ਵਗੈਰਾ ਕੁਛ ਨਹੀਂ ਪਸੰਦ ਆਇਆ, ਸਿਰਫ ਸਾਨੂੰ ਇੱਕ ਲਹਿੰਗਾ ਹੀ ਪਸੰਦ ਆਇਆ। ਫਿਰ ਸੋਚਿਆ ਕਿ ਚਲੋ ਅਸੀਂ ਹੋਰ ਸ਼ੋਪ 'ਤੇ ਜਾਂਦੇ ਹਾਂ ਤਾਂ ਉੱਥੋਂ ਅਸੀਂ ਫਿਰ ਅਨਸਟਿਚ ਲਹਿੰਗਾ ਲੈਂਦੇ ਹਾਂ। ਅਤੇ ਬਟ ਅਸੀਂ ਕਿਹਾ ਥੋੜ੍ਹਾ ਜਿਹਾ ਭੁੱਖ ਲੱਗ ਗਈ ਹੈ, ਗਰਮੀ ਬਹੁਤ ਜ਼ਿਆਦਾ ਹੈ ਨਾ। ਫਿਰ ਅਸੀਂ ਇੱਥੇ ਆ ਗਏ ਹੈਗੇ ਹਾਂ ਸ਼ੋਪ ਦੇ ਉੱਪਰ ਅਤੇ ਥੋੜ੍ਹਾ ਕੋਲਡ ਡਰਿੰਕ ਵਗੈਰਾ ਪੀਤੀ। ਕੋਲਡ ਡਰਿੰਕ ਵਗੈਰਾ ਪੀਣ ਤੋਂ ਬਾਅਦ ਥੋੜ੍ਹੀ ਰਾਹਤ ਹੋਈ, ਕਿਉਂਕਿ ਗਰਮੀ ਬਾਹਰ ਬਹੁਤ ਜ਼ਿਆਦਾ ਸੀਗੀ, ਬਹੁਤ ਜ਼ਿਆਦਾ। ਅਤੇ ਠੰਡਾ ਠੰਡਾ ਇੱਥੇ ਮਹਿਸੂਸ ਹੋਇਆ ਅਤੇ ਥੋੜ੍ਹਾ ਰਿਲੈਕਸ ਕੀਤਾ। ਅਤੇ ਫਿਰ ਅਸੀਂ ਕਿਹਾ ਥੋੜ੍ਹਾ ਭੁੱਖ ਲੱਗ ਗਈ, ਥੋੜ੍ਹਾ ਜਿਹਾ ਕੁਛ ਖਾ ਲੈਂਦੇ ਹਾਂ। ਅਤੇ ਸ਼ੋਪਿੰਗ ਕਰਦੇ ਕਰਦੇ ਭੁੱਖ ਲੱਗ ਗਈ। ਅਤੇ ਉਸ ਤੋਂ ਬਾਅਦ ਜੋ ਅਸੀਂ ਔਡਰ ਕੀਤਾ ਤੁਹਾਨੂੰ ਦਿਖਾਉਂਦੇ ਹਾਂ। ਅਤੇ ਇੱਥੇ ਮੈਂ ਮੰਗਵਾਈ ਸੀ, ਥੋੜ੍ਹੇ ਮੋਮੋਜ਼ ਮੰਗਵਾਏ ਸੀਗੇ ਅਤੇ ਮੋਮੋਜ਼ ਮੰਗਵਾਏ ਅਤੇ ਸਪਰਿੰਗ ਰੋਲ ਮੰਗਵਾਏ ਸੀ ਅਤੇ ਡੋਸਾ ਵਗੈਰਾ ਜੋ ਵੀ ਸੀਗਾ ਉਹ ਅਸੀਂ ਸਾਰੇ ਜਣਿਆਂ ਨੇ ਮਿਲ ਕੇ ਮੰਗਵਾਇਆ ਅਤੇ ਖਾਧਾ ਅਤੇ ਕਾਫੀ ਜ਼ਿਆਦਾ ਟੇਸਟੀ ਸੀ। ਡੋਸਾ ਵੀ ਕਾਫੀ ਜ਼ਿਆਦਾ ਟੇਸਟੀ ਸੀਗਾ। ਅਤੇ ਫਿਰ ਇੱਥੇ ਅਸੀਂ ਆਪਾਂ ਗੱਲਾਂ ਬਾਤਾਂ ਕੀਤੀਆਂ ਕਿ ਸਾਨੂੰ ਹੁਣ ਹੋਰ ਸ਼ੋਪਿੰਗ ਕਿਹੜੀ ਕਰਨੀ ਚਾਹੀਦੀ ਹੈ ਅਤੇ ਕਿਹੜੀ ਵਧੀਆ ਨਹੀਂ, ਹੈ ਨਾ। ਸਾਰੇ ਕੁਛ ਕੀਤੀ। ਫਿਰ ਅਸੀਂ ਥੋੜ੍ਹੀ ਆਹ ਕੋਲਡ ਕੌਫੀ ਵੀ ਪੀਤੀ, ਉਹ ਵੀ ਕਾਫੀ ਟੇਸਟੀ ਸੀਗੀ ਅਤੇ ਦੇਖਣ ਵਿੱਚ ਵੀ ਵਧੀਆ ਲੱਗਦੀ ਹੈ ਨਾ, ਸੋਹਣੀ ਸੀਗੀ, ਵਧੀਆ ਸੀਗੀ, ਇਹ ਵੀ ਟੇਸਟ ਵੀ ਕਾਫੀ ਵਧੀਆ ਸੀਗਾ। ਅਤੇ ਉਸ ਤੋਂ ਬਾਅਦ ਫਿਰ ਅਸੀਂ ਥੋੜ੍ਹੀ ਵੀ ਚਾਂਪ ਵਗੈਰਾ ਮੰਗਵਾਈ। ਚਾਂਪ ਇਹ ਸੀ ਮਲਾਈ ਚਾਂਪ ਅਤੇ ਉਹ ਦੂਜਾ ਸੀ ਮਸਾਲਾ ਚਾਂਪ, ਦੋਨਾਂ ਨੂੰ ਅਸੀਂ ਮਿਕਸ ਕਰਕੇ ਖਾਧਾ। ਅਤੇ ਟਿੱਕੀਆਂ ਵਗੈਰਾ ਜੋ ਸੀਗੀਆਂ ਉਹ ਵੀ ਆਲੂ ਟਿੱਕੀ ਵੀ ਮੰਗਵਾਈ ਸੀ, ਉਹ ਵੀ ਕਾਫੀ ਜ਼ਿਆਦਾ ਟੇਸਟੀ ਸੀ। ਉਸ ਤੋਂ ਬਾਅਦ ਅਸੀਂ ਸੋਚਿਆ ਥੋੜ੍ਹਾ ਮਿੱਠਾ ਖਾ ਲਈਏ।
ਮਿੱਠੇ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਡੇਅਰੀ ਮਿਲਕ ਦੀ, ਇਹ ਸਿਲਕ ਦੀ ਸੀਗੀ ਚੋਕਲੇਟ, ਉਹਨੂੰ ਮੰਗਵਾਇਆ ਤੇ ਥੋੜ੍ਹਾ ਅਸੀਂ ਸਾਰੇ ਜਣੇ ਥੋੜ੍ਹੀ ਥੋੜ੍ਹੀ ਕਰਕੇ ਸ਼ੇਅਰ ਕੀਤੀ। ਉਸ ਤੋਂ ਬਾਅਦ ਫਿਰ ਆ ਗਏ ਅਸੀਂ ਅਨਸਟਿਚ ਜਿਹੜੇ ਲਹਿੰਗੇ ਸੀਗੇ ਉਹ ਦੇਖਣ ਵਾਸਤੇ, ਤੇ ਇਹ ਵਾਲਾ ਲਹਿੰਗਾ ਅਸੀਂ ਸਿਲੈਕਟ ਕੀਤਾ। ਇਹ ਥੋੜ੍ਹਾ ਲਾਈਟ ਗੋਲਡਨ ਕਲਰ ਸੀਗਾ, ਬਹੁਤ ਪਿਆਰਾ ਕਲਰ ਸੀਗਾ। ਇਹਨੂੰ ਅਸੀਂ ਲੈ ਲਿਆ, ਬਾਈ ਕੀਤਾ। ਫਿਰ ਬਾਈ ਕਰਨ ਤੋਂ ਬਾਅਦ ਫਿਰ ਅਸੀਂ ਆ ਗਏ ਜੀ ਜੁੱਤੀਆਂ ਦੀ ਸ਼ੋਪ 'ਤੇ ਚਲੇ ਗਏ। ਦੇਖੋ ਜੀ, ਫਿਰ ਅਸੀਂ ਇੱਥੇ ਜੁੱਤੀਆਂ ਦੇਖਦੇ ਸੀ। ਪੰਜਾਬੀ ਸੂਟ ਹੋਵੇ ਤੇ ਨਾਲ ਪੰਜਾਬੀ ਜੁੱਤੀ ਨਾ ਹੋਵੇ, ਗੱਲ ਨਹੀਂ ਬਣਦੀ ਹੈ ਨਾ। ਫਿਰ ਇੱਥੇ ਅਸੀਂ ਪੰਜਾਬੀ ਜੁੱਤੀਆਂ ਲਈਆਂ, ਦੇਖ ਰਹੇ ਸੀ ਪਾ ਕੇ ਕਿ ਕਿਹੜੀ ਵਧੀਆ ਤੇ ਕਿਹੜੀ ਨਹੀਂ ਹੈ ਨਾ। ਇਹ ਤੁਹਾਨੂੰ ਮੈਂ ਦੱਸਾਂਗੀ ਲਾਸਟ ਵਿੱਚ ਮੈਂ ਕਿਹੜੀ ਆਪਣੇ ਵਾਸਤੇ ਸ਼ੋਪ ਤੋਂ ਕਿਹੜੀ ਜੁੱਤੀ ਲਈ ਤੇ ਕਿਹੜੇ ਸੂਟ ਲਏ, ਤੁਹਾਨੂੰ ਲਾਸਟ ਵਿੱਚ ਪਤਾ ਲੱਗ ਜਾਊਗਾ। ਪਲੀਜ਼ ਮੈਨੂੰ ਜ਼ਿਆਦਾ ਤੋਂ ਜ਼ਿਆਦਾ ਵੀਡੀਓ ਨੂੰ ਸ਼ੇਅਰ ਕਰਿਓ ਤੇ ਜ਼ਿਆਦਾ ਤੋਂ ਜ਼ਿਆਦਾ ਮੈਨੂੰ ਸਪੋਰਟ ਕਰਨਾ, ਠੀਕ ਆ? ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਭੁੱਲਣਾ ਤੇ ਵੀਡੀਓ ਲਾਈਕ ਕਰ ਦੇਣਾ, ਠੀਕ ਆ? ਤੇ ਦੇਖਿਓ ਤੁਸੀਂ ਲਾਸਟ ਵਿੱਚ ਵੀ ਕਿਹੜੀ ਅਸੀਂ ਜੁੱਤੀ ਲਈ ਤੇ ਕਿਹੜੀ ਨਹੀਂ। ਤੇ ਇਹ ਸੀਗੀਆਂ, ਮੈਂ ਦੋ ਜੁੱਤੀਆਂ ਲਈਆਂ ਸੀ ਪੰਜਾਬੀ, ਇੱਕ ਤਾਂ ਇਹ ਵਾਲੀ ਸੀ, ਇੱਕ ਮੈਂ ਤੁਹਾਨੂੰ ਬਾਅਦ ਦਿਖਾਉਂਗੀ, ਤੇ ਉਸ ਤੋਂ ਬਾਅਦ ਦੂਸਰੀ ਇਹ ਵਾਲੀ ਸੀਗੀ। ਇਹਦੇ ਘੁੰਗਰੂ ਜਿਹੜੇ ਸੀਗੇ ਮੈਂ ਆਪ ਕਹਿ ਕੇ ਲਗਵਾਏ ਸੀ ਘੁੰਗਰੂ, ਕਿਉਂਕਿ ਛਣ ਛਣ ਕਰਦੇ ਮੈਨੂੰ ਘੁੰਗਰੂ ਸੋਹਣੇ ਲੱਗਦੇ। ਤੇ ਇਹ ਮੈਂ ਤਿੰਨ ਸੂਟ ਲਏ ਸੀਗੇ, ਅਨਸਟਿਚ ਸੂਟ ਹੈ ਇਹ, ਤੇ ਇੱਕ ਹੈਗਾ pink baby colour, pink colour, ਤੇ ਹੈਗਾ ਪੀਚ ਕਲਰ, ਤੇ ਇੱਕ ਹੈਗਾ ਥੋੜ੍ਹਾ ਫਿਰੋਜ਼ੀ, ਲਾਈਟ ਫਿਰੋਜ਼ੀ, ਬਿਲਕੁਲ ਲਾਈਟ ਫਿਰੋਜ਼ੀ ਕਲਰ ਸੂਟ ਆ। ਤੇ ਨਾਲ ਇਹਦੇ ਮੈਂ ਫਿਰੋਜ਼ੀ ਕਲਰ ਦੇ ਨਾਲ ਲੈਸ ਵਗੈਰਾ ਸੂਟਾਂ ਦੇ ਜੋ ਵੀ ਲਾਉਣੇ ਸੀ ਨਾ ਗੋਲਡਨ ਕਲਰ 'ਚ, ਉਹ ਲਈ। ਤੇ ਤੁਹਾਨੂੰ ਇਹ ਮੇਰਾ ਅੱਜ ਦਾ ਵਲੋਗ ਕਿੱਦਾਂ ਦਾ ਲੱਗਾ, ਮੈਨੂੰ ਪਲੀਜ਼ ਕਮੈਂਟ ਦੇ ਵਿੱਚ ਦੱਸਣਾ, ਤੇ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ, ਤੇ ਤੁਸੀਂ ਕਮੈਂਟ ਪਲੀਜ਼ ਕਰਨਾ, ਠੀਕ ਆ? ਮੈਨੂੰ ਪਤਾ ਤੁਸੀਂ ਵਲੋਗ ਦੇਖ ਲੈਣਾ, ਪਰ ਵਲੋਗ ਦੇਖ ਕੇ ਵੀਡੀਓ ਨੂੰ ਲਾਈਕ ਨਹੀਂ ਕਰਨਾ ਤੇ ਚੈਨਲ ਨੂੰ ਮੇਰੇ ਸਬਸਕ੍ਰਾਈਬ ਨਹੀਂ ਕਰਨਾ। ਪਲੀਜ਼ ਮੈਂ ਇੱਕ ਵਾਰ ਫੇਰ ਬੋਲਦੀ ਹਾਂ, ਪਲੀਜ਼ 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 ਮੈਨੂੰ ਸਪੋਰਟ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਹੋ ਸਕੇ ਤੇ ਅਗਲੇ ਮਿਲਦੇ ਹਾਂ ਤੁਹਾਨੂੰ, ਅਸੀਂ ਵਿਆਹ 'ਤੇ ਲੈ ਕੇ ਜਾਵਾਂਗੇ ਕਿ ਵਿਆਹ ਅਸੀਂ ਕਿੱਦਾਂ ਦਾ ਇੰਜੋਏ ਕੀਤਾ, ਵਿਆਹ ਦੇ ਵਿੱਚ ਕੀ ਕੀ ਖਾਧਾ, ਕੀ ਕੀ ਪੀਤਾ, ਤੇ ਉਹ ਤੁਹਾਨੂੰ ਜਦੋਂ ਅਸੀਂ ਮੈਰਿਜ 'ਤੇ ਜਾਵਾਂਗੇ ਤੇ ਉਹ ਸਾਰੇ ਤੁਹਾਨੂੰ ਮੈਂ ਦਿਖਾਉਂਗੀ ਵਲੋਗ ਦੇ ਵਿੱਚ, ਠੀਕ ਆ? ਤੇ ਮੇਰੇ ਨਾਲ ਜੁੜੇ ਰਹਿਣਾ, ਠੀਕ ਆ? ਤਬ ਤੱਕ ਲਈ ਬਾਏ।